ਹੈਲੋ ਜੀ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਇਹ ਦੇਖੋ ਆਪਣੇ ਪਿੰਡਾਂ ਵਾਲਿਆਂ ਦਾ ਕਲਚਰ ਹਨਾ। ਹਾਲੇ ਵੀ ਪਿੰਡਾਂ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਆ ਜਿਹੜੇ ਇੰਨਾ ਜ਼ਿਆਦਾ ਵੱਗ ਰੱਖਦੇ ਹੈਗੇ, ਇਹਨੂੰ ਬੱਕਰੀਆਂ ਦਾ ਵੱਗ ਕਹਿ ਦਿੰਦੇ ਜਾਂ ਭੇਡਾਂ ਦਾ ਵੱਗ ਕਹਿ ਦਿੰਦੇ ਆ ਹਨਾ। ਤੇ ਕਾਫੀ ਜ਼ਿਆਦਾ ਇਹਦਾ ਪਾਲਣ ਪੋਸ਼ਣ ਕਰਦੇ ਹੈਗੇ ਆ, ਤੇ ਕਿਉਂਕਿ ਇਹ ਵੀ ਇੱਕ ਕਮਾਈ ਦਾ ਸਾਧਨ ਹੈ ਹਨਾ, ਵੀ ਇਹ ਵੀ ਕਹਿੰਦੇ ਮਹਿੰਗਾ ਹੁੰਦਾ ਤੇ ਦੁੱਧ ਉਵੇਂ ਡੇਅਰੀਆਂ ਦੇ ਵਿੱਚ ਪਾ ਕੇ ਆਉਂਦੇ ਆ ਬੱਕਰੀਆਂ ਦਾ ਹਨਾ। ਤੇ ਆਹ ਦੇਖੋ ਸਾਡੇ ਹਨਾ ਬਾਹਰ ਇਹ ਵਾੜੇ ਬਣੇ ਹੈਗੇ ਆ, ਮਤਲਬ ਦਸ ਬਾਰਾਂ ਮਰਲਿਆਂ ਦੇ ਜਿਵੇਂ ਪਲਾਟ ਹੈਗੇ ਆ। ਤੇ ਇੱਥੇ ਇੰਨੇ ਸੋਹਣੇ ਨਾਲੇ ਬਣੇ ਸੀ ਪੂਰੇ, ਇਹਨਾਂ ਦੇ ਢੱਕਣ ਲੱਗੇ ਹੋਏ ਸੀ ਆ ਵੱਡੇ ਜਿਹੜੇ ਹੁੰਦੇ ਹੈਗੇ ਡਰੇਨੇਜ ਹਨਾ। ਤੇ ਇਹ ਨਾ ਇੱਥੇ ਸਾਡੇ ਉਹ ਦੇਖੋ ਜਿਹੜੀ ਵਾਲ ਹੈ ਹਨਾ ਸਾਡੇ ਇੱਧਰ ਵਾੜੇ ਦੀ, ਤੇ ਇਹਦੇ ਨਾਲ ਨਾਲ ਨਾ ਛੱਪੜ ਹੈ ਪਰਾਂ। ਇਹ ਛੱਪੜ ਦੇ ਵਿੱਚ ਇੱਥੇ ਮੱਛੀ ਫਾਰਮ ਜਿਹਾ ਬਣਾਉਂਦੇ ਸੀ ਇੱਕ ਵਾਰੀ ਹਨਾ, ਕੋਈ ਪ੍ਰੋਜੈਕਟ ਜਿਹਾ ਲਾਇਆ ਸੀਗਾ, ਤੇ ਉਦੋਂ ਇਹਨਾਂ ਨੇ ਇਹ ਜਿਹੜੇ ਢੱਕਣ ਜਿਹੇ ਪਤਾ ਨਹੀਂ ਕਿਉਂ ਚੱਕ ਤੇ ਸਿਲਾਂ ਜਿਹੀਆਂ ਹੁੰਦੀਆਂ ਹੈਗੀਆਂ ਜਿਹੜੀਆਂ, ਨਰਕ ਬਣਾ ਤਾ ਜਮਾਂ ਮੂਹਰੋਂ। ਫਿਰ ਕਿਸੇ ਨੇ ਉੱਤਾ ਨਹੀਂ ਵਾਚਿਆ, ਨਾ ਤਾਂ ਉਹ ਮੱਛੀ ਫਾਰਮ ਇੱਥੇ ਚੱਲਿਆ ਸਕਸੈਸ ਹੋਇਆ, ਤੇ ਨਾ ਇਹ ਨਾਲਿਆਂ ਦੀ ਦੁਰਦਸ਼ਾ ਜਿਹੜੀ ਇੰਨੀ ਹੋਈ ਪਈ ਆ ਇਹ ਕਿਸੇ ਨੇ ਹੱਲ ਕੀਤਾ ਇਹਨਾਂ ਦਾ। ਹੁਣ ਆਏ ਵਾਰੀ ਵੋਟਾਂ ਲੈ ਜਾਂਦੇ ਆ ਲੋਕ, ਰੋਂਦੇ ਰਹਿ ਜਾਂਦੇ ਆ ਵੀ ਸਾਡੇ ਭਾਈ ਇਹਨਾਂ ਦਾ ਹੱਲ ਕਰੋ ਹਨਾ। ਗੰਦਗੀ ਆ, ਸਮੈਲ ਕਿੰਨੀ ਆਉਂਦੀ ਹੈਗੀ ਆ, ਕਿਉਂਕਿ ਹੁਣ ਦੇਖੋ ਦੋ ਤਿੰਨ ਪੱਤੀਆਂ ਦਾ ਪਾਣੀ ਇੱਧਰ ਆਉਂਦਾ ਛੱਪੜ ਵੱਲ ਨੂੰ ਤੇ ਨਾਲਿਆਂ ਦੇ ਵਿੱਚੋਂ ਹੀ ਆਉਂਦਾ ਹੈਗਾ ਹਨਾ। ਤੇ ਇੱਥੇ ਅਸੀਂ ਰੱਖਦੇ ਸੀਗੇ, ਸਾਡਾ ਜਿਵੇਂ ਆਪਣੇ ਪਿੰਡਾਂ 'ਚ ਹੁੰਦਾ ਹੀ ਆ ਹਰ ਇੱਕ ਕੋਲੇ ਇੰਨੀ ਜਗ੍ਹਾ ਹਨਾ, ਵੀ ਬਾਹਰਲਾ ਘਰ ਜਾਂ ਆਪਾਂ ਵਾੜਾ ਕਹਿ ਦਿੰਦੇ ਵੀ ਉੱਧਰਲੇ ਘਰੇ ਹਨਾ ਫਾਰਮ ਹਾਊਸ, ਜਿਵੇਂ ਚਲੋ ਵੱਡੇ ਲੋਕਾਂ ਦੇ ਫਾਰਮ ਹਾਊਸ ਹੁੰਦੇ ਆ, ਆਪਣੇ ਵਾੜੇ ਬਣਾਏ ਹੁੰਦੇ ਹੈਗੇ ਆ। ਇੱਥੇ ਸਾਡੇ ਨਾ ਦੋ ਕਮਰੇ ਵੀ ਬਣਾਏ ਆ, ਇੱਕ ਤੂੜੀ ਵਾਲਾ ਬਣਿਆ ਹੈਗਾ, ਇੱਕ ਮੱਝਾਂ ਵਾਲਾ ਬਣਿਆ। ਸ਼ੈੱਡ ਵੀ ਬਣਾਇਆ ਸੀ ਮੰਮੀ ਨੇ ਪਾਥੀਆਂ ਵਾਸਤੇ ਹਨਾ। ਹੁਣ ਤਾਂ ਚਲੋ ਪਸ਼ੂ ਪਸ਼ੂ ਰੱਖਦੇ ਨਹੀਂ ਹੈਗੇ। ਤੇ ਇੱਥੇ ਸਬਜ਼ੀਆਂ ਬੀਜੀਆਂ ਹੁੰਦੀਆਂ ਆ, ਖਾਲੀ ਜਗ੍ਹਾ ਪਈ ਹੈ ਕਮਰਿਆਂ ਦੇ ਮੂਹਰੇ ਤੇ ਪਿੱਛੇ ਛੱਪੜ ਆ ਜਾਂਦਾ ਹੈ ਨਾ। ਇੱਥੇ ਹੁਣ ਇਸ ਇਸ ਵਾਰੀ ਮੰਮੀ ਨੇ ਵੀ ਕਿਸੇ ਤੋਂ ਹਨਾ ਹੈਲਪਰ ਤੋਂ ਬੁਲਾ ਕੇ ਲੇਬਰ ਵਾਲੇ ਨੂੰ ਉਹਦੇ ਤੋਂ ਹੀ ਹਨਾ ਵੀ ਲਵਾਈਆਂ ਸੀਗੀਆਂ ਇਹ। ਤੇ ਇਹ ਸੂੰਗਰੇ ਹੋਏ ਪਏ ਸੀਗੇ ਬਹੁਤ ਸਾਰੇ, ਮੈਂ ਕਿਹਾ ਚਲੋ ਵੀ ਨਹਾਉਣ ਨੂਣ ਤੋਂ ਪਹਿਲਾਂ ਆਪਾਂ ਤੋੜ ਹੀ ਲਿਆਈਏ ਸੂੰਗਰੇ ਹਨਾ। ਤੇ ਇਹ ਮੰਮੀ ਸਾਡੇ, ਮੇਰੀ ਸੱਸ ਜਿਹੜੇ ਬਹੁਤ ਸ਼ੌਂਕ ਨਾਲ ਖਾਂਦੇ ਆ। ਸਾਡੇ ਤਾਂ ਉੱਥੇ ਸ਼ਹਿਰ 'ਚ ਕਰਕੇ ਵੀ ਅਸੀਂ ਤਾਂ ਲਿਆਉਂਦੇ ਹਾਂ ਹਨਾ, ਵੀ ਮੁੱਲ ਲੈ ਕੇ ਆਉਂਦੇ ਹਾਂ। ਮੰਮੀ ਕਹਿੰਦੀ ਆਪਣੇ ਕਿਸੇ ਨੇ ਖਾਣੇ ਨਹੀਂ ਹਨਾ, ਆਪਾਂ ਨੂੰ ਆਦਤ ਹੀ ਹੁੰਦੀ ਹੈ ਪਿੰਡਾਂ ਵਾਲਿਆਂ ਨੂੰ, ਆਪਾਂ ਘੱਟ ਖਾਂਦੇ ਹਾਂ ਜਿਹੜੀ ਘਰੇ ਸਬਜ਼ੀਆਂ ਲੱਗਦੀਆਂ। ਹੁਣ ਜਿਵੇਂ ਸ਼ਲਗਮ ਲੱਗੇ ਸੀ ਹਨਾ ਇੱਥੇ, ਤੇ ਸ਼ਲਗਮ ਵੀ ਮੈਂ ਕਿਹਾ ਛੱਡ ਪਰਾਂ, ਮੈਨੂੰ ਨਹੀਂ ਪਸੰਦ ਹੈਗੇ, ਤੇ ਮੈਂ ਕਿਸੇ ਨੂੰ ਹੋਰ ਵੀ ਨਹੀਂ ਖਾਣ ਦਿੰਦੀ ਹੈਗੀ। ਮੈਂ ਕਿਹਾ ਛੱਡ ਪਰਾਂ ਛੱਡ ਪਰਾਂ ਹਨਾ, ਵੀ ਕੀ ਬਣਾਉਣੇ ਹੈਗੇ ਆ। ਪਤਾ ਨਹੀਂ ਕਿਉਂ ਮੈਨੂੰ ਨਾ ਇਹ ਬਣੇ ਵੀ ਸਵਾਦ ਨਹੀਂ ਲੱਗਦੇ ਹੈਗੇ। ਚਲੋ ਵੀ ਕੱਚੇ ਤਾਂ ਫਿਰ ਵੀ ਖਾਧੇ ਜਾਂਦੇ ਆ ਹਨਾ, ਵਿੱਚੋਂ ਵੀ ਇੱਕ ਦੋ ਮਿੱਠੇ ਜਿਹੇ ਹੋਣ ਤਾਂ। ਤੇ ਇੱਥੇ ਲੱਗਾ ਸੀਗਾ ਬਹੁਤ ਸਾਰਾ ਕੁਛ ਹੈ ਨਾ, ਪਾਲਕ, ਮੇਥੀ, ਜੋ ਵੀ ਆਂਢੀ ਗੁਆਂਢੀ ਲੈ ਜਾਂਦੇ ਆ ਇੰਨਾ ਮੰਮੀ ਹੋਰਾਂ ਤੋਂ ਵੀ, ਜਿਵੇਂ ਨੂੰਹ ਸੱਸ ਦੋਨੇ ਰਹਿ ਜਾਂਦੀਆਂ। ਹੁਣ ਤਾਂ ਚੱਲ ਮੇਰਾ ਬ੍ਰਦਰ ਆਇਆ ਤੇ ਬਾਕੀ ਲੋਕੀ ਲੈ ਜਾਂਦੇ ਆ ਹਨਾ ਡੇਲੀ ਵਾਂਗੂ ਧਨੀਆ ਧੁਨੀਆ। ਆ ਦੇਖੋ ਇੱਕ ਸ਼ਲਗਮ ਤਾਂ ਮੈਂ ਪੱਟ ਲਿਆ ਸੀਗਾ, ਮੈਂ ਕਿਹਾ ਚਲੋ ਮੈਂ ਬਾਹਲੇ ਨਹੀਂ ਪੱਟਣੇ ਹੈਗੇ ਹਨਾ। ਇੱਕ ਤਾਂ ਮਿੱਟੀ ਮੁੱਟੀ ਬਹੁਤ ਲੱਗੀ ਸੀ, ਠੰਡ ਬਹੁਤ ਸੀ, ਤੇ ਮੈਨੂੰ ਇਹ ਸੀਗਾ ਵੀ ਹੁਣ ਮੈਂ ਸਾਰਾ ਕੁਝ ਮੈਨੂੰ ਹੀ ਧੋਣਾ ਪੈਣਾ ਹਨਾ। ਖੈਰ ਮੱਛੀ ਮੋਟਰ ਛੱਡ ਲਈ ਦੀ ਆ, ਉਹਦਾ ਤਾਂ ਨਿੱਘਾ ਪਾਣੀ ਆਉਂਦਾ ਹੁੰਦਾ ਹਨਾ, ਟੈਂਕੀ ਦੇ ਪਾਣੀ ਬਾਹਲੇ ਠੰਡੇ ਹੁੰਦੇ ਜੇ ਆਪਾਂ ਟੈਂਕੀ 'ਚ ਧੋਨੇ ਆ ਤਾਂ।
ਆਹ ਦੇਖੋ ਇੱਥੇ ਸਾਰਾ ਕਿੰਨਾ ਵਧੀਆ ਵੱਟਾਂ ਤੇ ਲਾਇਆ ਸੀ, ਹੋਇਆ ਵੀ ਬਹੁਤ ਵਧੀਆ। ਇੱਥੇ ਨਾ ਸਰਦੀ ਦੀ ਸਬਜ਼ੀ ਤਾਂ ਬਹੁਤ ਵਧੀਆ ਹੁੰਦੀ ਹੈ, ਤੇ ਗਰਮੀ ਦੇ ਵਿੱਚ ਜਾ ਕੇ ਨਾ ਇੱਥੇ ਤਪਾੜ ਬਾਹਲੀ ਪੈਂਦੀ ਹੈਗੀ। ਕੁਛ ਤਾਂ ਪਤਾ ਨਹੀਂ ਕੀ ਹਿਸਾਬ ਹੈ ਵੀ ਛੱਪੜ ਨੇੜੇ ਆ ਜਾਂ ਤਾਂ ਉਹਦਾ ਕਰਕੇ ਵੀ ਗਰਮੀ 'ਚ ਇੱਥੇ ਸਕਸੈਸ ਨਹੀਂ ਹੁੰਦੀਆਂ ਇੰਨੀਆਂ ਸਬਜ਼ੀਆਂ, ਹਨਾ, ਬਹੁਤ ਛੇਤੀ ਮੱਚ ਜਾਂਦੀ ਹੈ। ਤੇ ਮੈਂ ਐਤਕੀ ਕਹਿ ਰਹੀ ਸੀ ਵੀ ਤੁਸੀਂ ਨਾ ਅਗੇਤੀਆਂ ਤੇ ਪਛੇਤੀਆਂ ਲਾ ਲਓ ਤੁਸੀਂ, ਵੀ ਜੇ ਗਰਮੀ ਦੀ ਮਾਰ ਪੈਂਦੀ ਹੈ ਤੇ ਹੁਣੇ ਤੁਸੀਂ ਫਰਵਰੀ ਵੀ ਜਦੋਂ ਦਸ ਪੰਦਰਾਂ ਫਰਵਰੀ ਹੋਈ ਤੁਸੀਂ ਕੱਦੂ ਕੁੱਦੂ ਜੇ ਉਦੋਂ ਲਾ ਦਿਓ, ਵੀ ਉਹ ਅਗੇਤਰੇ ਜਿਹੇ ਹੋ ਜਾਣਗੇ, ਵੀ ਗਰਮੀ ਘੱਟ ਹੁੰਦੀ ਆ, ਹਨਾ। ਤੇ ਇਸ ਤੋਂ ਬਾਅਦ ਤੁਸੀਂ ਵੀ ਜੇ ਮੱਚ ਗਈਆਂ ਤਾਂ ਠੀਕ ਹੈ, ਤੇ ਇਸ ਤੋਂ ਬਾਅਦ ਤੁਸੀਂ ਵੀ ਪਿੱਛੋਂ ਲਾ ਦਿਓ ਪਛੇਤੀਆਂ, ਜਿਵੇਂ ਨਾ ਬਹੁਤ ਵੀ ਹੁਣ ਤੱਕ ਵੀ ਤੋਰੀਆਂ ਵਗੈਰਾ ਹੁੰਦੀਆਂ ਰਹੀਆਂ ਹੈਗੀਆਂ ਜਿਨ੍ਹਾਂ ਨੇ ਪਛੇਤੀਆਂ ਲਾਈਆਂ ਹੁੰਦੀਆਂ। ਤੇ ਉਹ ਕੱਦੂ ਨਹੀਂ ਹੁੰਦੇ ਰੰਗ ਬਰੰਗੇ ਜਿਹੇ, ਉਹ ਧਾਰੀਆਂ ਜਿਹੀਆਂ ਵਾਲੇ, ਉਹ ਪਛੇਤੇ ਹੁੰਦੇ ਆ, ਹਨਾ। ਬੜੇ ਸੋਹਣੇ ਸੋਹਣੇ ਕੱਦੂ ਹੁੰਦੇ, ਕਈ ਉਹ ਬੀਨ ਟਾਈਪ ਜਿਹੇ ਬਣੇ ਹੁੰਦੇ ਹੈਗੇ, ਹਨਾ। ਅੱਗੇ ਅਸੀਂ ਲਾਉਂਦੇ ਹੁੰਦੇ ਸੀਗੇ, ਵੱਡੇ ਵੱਡੇ ਕੱਦੂ ਹੁੰਦੇ ਸੀ ਇੱਕ ਧਾਰੀਆਂ ਜਿਹੀਆਂ ਵਾਲੇ, ਬਾਹਲੇ ਵੱਡੇ, ਤੀਜੇ ਦਿਨ ਐਡਾ ਕੱਦੂ ਬਣ ਜਾਂਦਾ ਸੀਗਾ। ਤੇ ਆਪਾਂ ਕਿਹੜਾ ਇੱਥੇ ਰੇਹ ਸਪਰੇਅ ਪਾਉਣੀ ਹੁੰਦੀ ਹੈਗੀ ਆ। ਵੈਸੇ kitchen garden ਦਾ ਫਾਇਦਾ ਤਾਂ ਬਹੁਤ ਹੋ ਜਾਂਦਾ ਹੈਗਾ, ਹਨਾ, ਵੀ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਹੁਣ ਆਪਾਂ ਮੁੱਲ ਲੈਂਦੇ ਹੈਗੇ ਆ, ਇੱਕ ਤਾਂ ਚਲੋ ਸੇਵਿੰਗ ਹੁੰਦੀ ਹੈ, ਇੱਕ ਦੇਖੋ ਵੀ ਆਪਾਂ ਇੱਧਰ ਆਪਣਾ ਧਿਆਨ ਲੱਗ ਜਾਂਦਾ, ਇਹ ਬਹੁਤ ਅੱਛੀ ਇੱਕ ਪੋਜ਼ੀਟਿਵਿਟੀ ਹੈ, ਹਨਾ, ਵੀ ਗਰੀਨਰੀ ਵੱਲ ਧਿਆਨ ਦਿਓ, ਕੁਛ ਗਰੋ ਕਰਨਾ, ਉਗਾਉਣਾ, ਹਨਾ, ਬਹੁਤ ਵਧੀਆ ਇਹ ਚੀਜ਼ ਹੁੰਦੀ ਹੈ। ਤੇ ਇੱਥੇ ਨਾ ਮੈਨੂੰ ਦਿਖਦੇ ਨਹੀਂ ਸੀਗੇ, ਉਹ ਜਿਹੇ ਪੱਤੇ ਸੀਗੇ, ਹਨਾ, ਟਾਹਣੀਆਂ ਹੀ ਆ, ਤੇ ਉਹ ਜਿਹੇ ਲੰਬੇ ਲੰਬੇ ਸੂੰਗਰੇ ਹੋਏ ਪਏ ਸੀਗੇ, ਤੇ ਮੈਨੂੰ ਬੜੀ ਦਿੱਕਤ ਆਉਂਦੀ ਸੀ। ਤੇ ਮੇਰੇ ਮੁੰਡੇ ਨੇ ਤਾਂ ਮੈਨੂੰ ਲੱਗਦਾ ਪਹਿਲੀ ਵਾਰੀ ਦੇਖੇ ਸੀ, ਉਹਨੂੰ ਤਾਂ ਪਤਾ ਵੀ ਨਹੀਂ ਲੱਗ ਰਿਹਾ ਸੀ, ਹਨਾ, ਵੀ ਮੰਮਾ ਇਹ ਕੀ ਹੈ, ਵਾਰ-ਵਾਰ ਪੁੱਛ ਰਿਹਾ ਸੀ ਮੰਮਾ ਇਹ ਕੀ ਹੈ, ਹਨਾ। ਉਹਨੂੰ ਬਸ ਇਕੱਲੇ ਪਾਲਕ ਦੀ ਪਛਾਣ ਸੀ, ਹਨਾ। ਤੇ ਇੱਥੇ ਮੈਂ ਨਾ ਸਾਰਾ ਕੁਛ ਪੈਕ ਕਰ ਲਿਆ ਸੀ, ਹਨਾ, ਮੂਲੀਆਂ ਵਗੈਰਾ ਲੈ ਲਈਆਂ ਸੀਗੀਆਂ, ਹਨਾ, ਕਿੰਨਾ ਹੀ ਕੁਛ ਉਹ ਮੈਂ ਇਕੱਠਾ ਕਰ ਲਿਆ ਸੀਗਾ ਵੀ ਚਲੋ ਹੁਣ ਲੈ ਕੇ ਜਾਣਾ ਹੈਗਾ। ਤੇ ਇੱਥੇ ਫਿਰ ਮੈਂ ਲੱਗ ਗਈ ਸੀਗੀ ਨਹਾ ਨੂਹ ਕੇ ਪੈਕਿੰਗ ਕਰਨ। ਕਿੰਨੇ ਦਿਨ ਹੋ ਗਏ ਸੀਗੇ, ਸਾਰਾ ਜਿੰਨੀ ਸ਼ਾਪਿੰਗ ਕੀਤੀ ਹੈ ਨਾ, ਤੇ ਉਹ ਸਾਰਾ ਖਲਾਰਾ ਪਾਇਆ ਪਿਆ ਸੀਗਾ ਮੇਰਾ, ਤੇ ਮੈਂ ਨਾ ਹਾਲੇ ਟਰਾਈ ਕਰਕੇ ਵੀ ਨਹੀਂ ਦੇਖਿਆ ਸੀ। ਇਹ ਹਾਰਦਿਕ ਨਾ ਟਰਾਈ ਨਹੀਂ ਛੇਤੀ ਕਰਾਉਂਦਾ ਹੈਗਾ, ਇਹਦੀ ਇੱਕ ਇੱਕ ਚੀਜ਼ ਮੈਂ ਮਸਾਂ ਹੀ ਟਰਾਈ ਕਰਦੀ ਹੈਗੀ ਆ। ਹੁਣ ਮੈਨੂੰ ਸਮਝ ਨਹੀਂ ਲੱਗ ਰਹੀ ਸੀਗੀ ਵੀ ਬੈਗ, ਮੈਨੂੰ ਐਂ ਆ ਵੀ ਘੱਟ ਹੀ ਬੈਗ ਹੋਣ, ਹਨਾ, ਦੋ ਬੈਗਾਂ 'ਚ ਪੂਰਾ ਆ ਜਾਵੇ, ਪਰ ਨਹੀਂ, ਇੱਥੇ ਕਿੰਨਾ ਕੁਛ ਹੋ ਜਾਂਦਾ ਹੈਗਾ, ਹਨਾ। ਸਬਜ਼ੀਆਂ ਜਿਹੀਆਂ ਵਾਲਾ ਤਾਂ ਅੱਡ ਬੈਗ ਹੋ ਗਿਆ, ਬਾਕੀ ਖਾਣ ਪੀਣ ਵਾਲੀਆਂ ਚੀਜ਼ਾਂ, ਹਨਾ, ਜਿਵੇਂ ਦੇ ਦਿੰਦੇ ਹੈਗੇ ਆ, ਪੰਜੀਰੀ ਪੰਜੂਰੀ ਬਣਾਈ ਹੁੰਦੀ ਹੈ ਜਿਵੇਂ, ਹਨਾ, ਵੀ ਛੁੱਟੀਆਂ 'ਚ ਤੇ ਲੋਹੜੀ ਵੇਲੇ ਤਾਂ ਆਪਣੇ ਭਈ ਬੈਗ ਫੁੱਲ ਹੋ ਜਾਂਦੇ ਆ, ਹਨਾ। ਵੈਸੇ ਤਾਂ ਪੇਕਿਆਂ ਦੇ ਜਦੋਂ ਮਰਜ਼ੀ ਆਈਏ, ਬੈਗ ਇੱਕ ਲੈ ਕੇ ਜਾਓ ਤੇ ਬਣ ਦੋ ਤਿੰਨ ਜਾਂਦੇ ਆ, ਹਨਾ ਉੱਧਰੋਂ। ਤੇ ਇੱਥੇ ਹਜੇ ਵੀ ਫੋਨ ਦੇਖਣ ਲੱਗਿਆ ਪਿਆ ਸੀ, ਡਾਕਟਰ ਨੇ ਇਹਨੂੰ ਮਨਾ ਕੀਤਾ, ਪਰ ਛੁੱਟੀਆਂ ਦੇ ਵਿੱਚ ਕਿੱਥੇ ਹਟਦੇ ਆ ਬੱਚੇ। ਤੇ ਇਹਦੇ ਪਾਪਾ ਬੈਠੇ ਸੀਗੇ ਅੰਦਰ, ਟੀ ਵੀ ਲਾਈ ਬੈਠੇ ਸੀਗੇ, ਤੇ ਨਾ ਇਹ ਟੀ ਵੀ ਦੇਖਦਾ ਸੀਗਾ। ਫਿਰ ਇਹ ਲੜ ਪੈਂਦੇ ਹੈਗੇ ਆ, ਉਹ ਮੂਵੀਜ਼ ਦੇਖਦੇ ਹੈਗੇ ਆ, ਇਹ ਪਤਾ ਨਹੀਂ ਉਹ ਰੋਬਲੌਕਸ ਤੇ ਇੱਕ ਹੁੰਦੀਆਂ ਹੈਗੀਆਂ ਕੀ ਉਹ ਗੇਮਾਂ ਜੀਆਂ, ਪਤਾ ਨਹੀਂ ਕਾਹਦੀਆਂ ਕਹਿੰਦੇ ਹੁੰਦੇ ਆ ਇਹ, ਉਹ ਵਾਲੀਆਂ ਲਾ ਕੇ ਬਹਿ ਜਾਂਦਾ ਟੀ ਵੀ 'ਤੇ ਵੀ ਇਹ ਅਜੀਬ ਜਿਹੀਆਂ।
ਅੱਜ ਕੱਲ੍ਹ ਦੇ ਬੱਚੇ ਨਾ ਹੋਰ ਹੀ ਕੁਛ ਦੇਖਦੇ ਹੈਗੇ ਆ, ਜਿਵੇਂ ਅੱਗੇ ਆਪਾਂ ਕਾਰਟੂਨ ਹੁੰਦੇ ਸੀਗੇ ਸਿੰਪਲ ਜਿਹੇ ਹੈ ਨਾ, ਉਹ ਦੇਖਦੇ ਹੁੰਦੇ ਸੀਗੇ, ਅਤੇ ਇਹ ਤਾਂ ਅਜੀਬ ਚੀਜ਼ਾਂ ਦੇਖਣ ਲੱਗ ਪਏ ਹੈਗੇ ਆ, ਬਸ ਜਾਂ ਫੋਨ 'ਤੇ ਲੱਗੇ ਰਹਿੰਦੇ। ਹੁਣ ਛੁੱਟੀਆਂ ਦੇ ਵਿੱਚ ਕਰੀਏ ਵੀ ਕੀ, ਛੁੱਟੀਆਂ ਦਾ ਕੰਮ ਵੀ ਖਤਮ ਕਰ ਲਿਆ ਅਤੇ ਛੁੱਟੀਆਂ ਅੱਗੇ ਵੱਧ ਗਈਆਂ ਹੈਗੀਆਂ, ਹੁਣ ਉਹ ਵਿਹਲੇ ਹੈਗੇ ਆ ਹੈ ਨਾ। ਹਾਲੇ ਕੋਈ ਕੰਮ ਕੁੰਮ ਆਉਣ ਵੀ ਨਹੀਂ ਲੱਗਾ ਹੈਗਾ ਜਾਂ ਕਲਾਸਾਂ ਕਲੂਸਾਂ ਦਾ ਕੋਈ ਸਿਸਟਮ ਨਹੀਂ। ਮੈਨੂੰ ਤਾਂ ਇਹ ਸੀਗਾ ਜੇ ਵੱਧ ਗਈਆਂ ਤਾਂ ਜ਼ੂਮ ਕਲਾਸਾਂ ਲਾਉਣਗੇ ਹੈ ਨਾ, ਉਹ ਇੱਦੂ ਜੱਬ ਪੈ ਜਾਂਦਾ ਹੈਗਾ, ਫੋਨ 'ਤੇ ਉਹ ਲਾਉਣੀਆਂ ਹੁੰਦੀਆਂ ਹੈਗੀਆਂ, ਪਤਾ ਹੀ ਨਹੀਂ ਲੱਗਦਾ ਹੈ ਨਾ। ਇੱਕ ਮੈਂ ਆਹ ਸੂਟ ਲਿੱਤਾ ਹੈ ਨਾ, ਇਹ ਮੇਰਾ ਸੂਟ ਸਿਲਕ ਦੇ ਵਿੱਚ ਹੈ ਅਤੇ ਪੰਦਰਾਂ ਸੌ ਦਾ ਸੂਟ ਮੇਰਾ ਇਹ ਆਇਆ। ਕੁਛ ਨਹੀਂ, ਬਸ ਇਹਦੇ ਵਿੱਚ ਜਿਵੇਂ ਉਹ ਹੁੰਦਾ ਨਾ ਸੂਈ ਵਾਲਾ ਗੰਢ ਜਿਹੀ ਵਾਲਾ ਟਾਂਕਾ ਹੈ ਨਾ, ਗੰਢ ਟਾਂਕਾ ਜਿਹਾ ਬਣਿਆ ਹੋਇਆ ਹੈਗਾ, ਅਤੇ ਦੁਪੱਟਾ ਵੀ ਇਹਦਾ ਸੇਮ ਪ੍ਰਿੰਟਡ ਹੈ, ਦੁਪੱਟਾ ਇਹਦਾ ਸਿਲਕ ਜਿਹੀ 'ਚ ਮੇ ਬੀ ਮਸਲੀਨ 'ਚ ਹੈ ਨਾ। ਅਤੇ ਮੈਂ ਸੋਚ ਰਹੀ ਸੀਗੀ ਵੀ ਹੁਣ ਇਹ ਲੈ ਕੇ ਮੈਂ ਦੋ ਤਿੰਨ ਸੂਟ ਲਿਆਈ ਹਾਂ, ਮੈਂ ਸੋਚਿਆ ਸੀਗਾ ਵੀ ਇੱਕ ਲੈ ਜਾਂਦੀ ਹਾਂ, ਇੱਕ ਇੱਥੇ ਸਿਲਾਈ ਕਰਾਉਣਾ ਦੇ ਜਾਂਦੀ ਹਾਂ ਹੈ ਨਾ, ਬਾਕੀ ਰੈਡੀਮੇਡ ਹੋ ਗਏ ਹੈ ਨਾ। ਮੈਂ ਇਸ ਵਾਰੀ ਦਿਖਾਇਆ ਨਹੀਂ ਹੈ ਨਾ ਵੀ ਕੀ ਕੀ ਸ਼ਾਪਿੰਗ ਕੀਤੀ ਹੈ, ਅਤੇ ਇਹ ਬਸ ਟਾਈਮ ਹੀ ਨਹੀਂ ਲੱਗਾ ਹੈ ਨਾ, ਛੁੱਟੀਆਂ ਦੇ ਵਿੱਚ ਇੰਨਾ ਘਾਚਾ ਮਾਚਾ ਵੱਧ ਜਾਂਦਾ ਹੈ ਨਾ। ਐਂ ਸੋਚੀਦਾ ਵੀ ਇੱਕ ਹੀ ਜਾ ਕੇ ਆਹ ਕਰ ਲਾਂਗੇ, ਆਹ ਕਰ ਲਾਂਗੇ ਹੈ ਨਾ, ਜਿਵੇਂ ਬਹੁਤ ਕੁਛ ਕਰਾਂਗੇ ਉੱਥੇ ਜਾ ਕੇ ਜਿਹੜਾ ਇੱਥੇ ਨਹੀਂ ਸੋਰੀ ਨਹੀਂ ਹੋਇਆ ਹੈ ਨਾ, ਪਰ ਹੁੰਦਾ ਕੁਛ ਨਹੀਂ, ਜੋ ਸੋਚ ਕੇ ਜਾਂਦੇ ਉਹਦੇ ਉਲਟ ਹੀ ਹੁੰਦਾ ਹੈਗਾ। ਇੱਕ ਇੱਥੇ ਮਿਲਣਾ ਗਿਲਣਾ ਹੋ ਜਾਂਦਾ ਹੈ ਨਾ, ਕੋਈ ਆਂਢਣਾ ਗੁਆਂਢਣਾ, ਭਾਬੀਆਂ, ਤਾਈਆਂ, ਚਾਚੀਆਂ ਆ ਜਾਂਦੀਆਂ, ਟਾਈਮ ਉਹ 'ਚ ਵੀ ਲੱਗ ਜਾਂਦਾ, ਕਿਸੇ ਦੇ ਘਰੇ ਵੀ ਜਾਣਾ ਹੁੰਦਾ ਹੈ ਨਾ, ਕਿੰਨਾ ਹੋ ਜਾਂਦਾ ਹੈਗਾ ਇਹ ਨਾ। ਅਤੇ ਇੱਕ ਮੇਰੇ ਕੋਲ ਆ ਮਜੰਟਾ ਦੁਪੱਟਾ ਮੈਂ ਆਪਦੀ ਸਿਸਟਰ ਤੋਂ ਲਿਆ ਸੀਗਾ। ਮੈਂ ਨਾ ਮਜੰਟਾ ਦੁਪੱਟਾ ਹੈਵੀ ਬਹੁਤ ਆ ਮੇਰੇ ਸਿਲਕ ਦੇ ਸੂਟ ਨਾਲ, ਮੈਨੂੰ ਇਹ ਸੀਗਾ ਥੋੜ੍ਹਾ ਜਿਹਾ ਘੱਟ ਹੈਵੀ ਹੋ ਜੇ ਨਾ, ਨਹੀਂ ਤਾਂ ਮੈਨੂੰ ਤਿਆਰ ਕਰਵਾਉਣਾ ਪੈਣਾ। ਸੂਟ ਉਹ ਮਹਿੰਗਾ ਹੈ, ਮਜੰਟਾ ਬਹੁਤ ਸੋਹਣਾ ਹੌਟ ਮਜੰਟਾ। ਅਤੇ ਹੁਣ ਆਉਂਦੇ ਜਾਂਦੇ ਸੀ ਨੇੜੇ ਵਿਆਹ, ਅਤੇ ਮੈਂ ਦੁਵਿਧਾ 'ਚ ਸੀਗੀ ਹੈ ਨਾ ਵੀ ਮੈਂ ਇਹਦਾ ਕੀ ਕਰਾਂ ਹੈ ਨਾ, ਅਤੇ ਪਤਾ ਨਹੀਂ ਮਿਲੂ ਕਿ ਨਾ, ਉੱਨੀ ਇੱਕੀ ਦਾ ਫਰਕ ਨਾ ਰਹਿ ਹੀ ਜਾਂਦਾ ਹੈਗਾ, ਅਤੇ ਫਿਰ ਉਹ ਫਰਕ ਜਿਹਾ ਅਜੀਬ ਜਿਹਾ ਲੱਗਦਾ ਕਿ ਹਰ ਇੱਕ ਕਲਰ ਦਾ ਥੋੜ੍ਹਾ ਥੋੜ੍ਹਾ ਚੇਂਜ ਹੁੰਦਾ। ਜੇ ਆਪਾਂ ਰੈੱਡ ਆਪਣੇ ਆਪ ਲੈ ਲਈਏ ਹੈ ਨਾ, ਵੀ ਸੂਟ ਕਿਤੇ ਪਿਆ, ਦੁਪੱਟਾ ਕਿਤੇ ਪਿਆ ਹੈ ਨਾ, ਉਹਦਾ ਥੋੜ੍ਹਾ ਜਿਹਾ ਫਰਕ ਰਹਿ ਜਾਂਦਾ ਹੈਗਾ। ਚਲੋ ਇੱਕ ਵਾਰੀ ਮੈਂ ਲੈ ਕੇ ਰੱਖ ਲਿਆ ਹੈਗਾ, ਨਹੀਂ ਤਾਂ ਫਿਰ ਮੈਨੂੰ ਤਿਆਰ ਹੀ ਕਰਾਉਣਾ ਪੈਣਾ। ਅਤੇ ਇੱਥੇ ਮੈਂ ਇਹਦਾ ਆਹ ਵਾਲਾ ਲਿੱਤਾ ਸੀਗਾ ਸੂਟ ਨਵਾਂ ਹੈ ਨਾ, ਇਹ ਸਾਰੇ ਇੰਗਲਿਸ਼ ਕਲਰ ਜਿਹੇ ਆਏ ਸੀਗੇ, ਅਤੇ ਮੈਂ ਇਹਦਾ ਟਰਾਈ ਵੀ ਨਹੀਂ ਕਰਕੇ ਦੇਖਿਆ। ਮੈਂ ਇਹਨੂੰ ਕਹਿ ਰਹੀ ਸੀ ਹਾਰਦਿਕ ਹੁਣ ਟਰਾਈ ਕਰਕੇ ਦੇਖ ਲੈ, ਮੈਂ ਇਹਦੇ ਟੈਗ ਨਹੀਂ ਪੱਟੇ ਹੈਗੇ, ਮੈਂ ਉਹਨੂੰ ਕਹਿ ਕੇ ਆਈ ਸੀਗੀ। ਇਹ ਇੱਕ ਨਾਲ ਨਹੀਂ ਜਾਂਦਾ ਹੈਗਾ, ਇਹਨੂੰ ਤਾਂ ਬੜਾ ਬੋਰਿੰਗ ਲੱਗਦਾ ਸ਼ੋਪਿੰਗ ਕਰਨਾ। ਜੇ ਜਾਊਗਾ ਤਾਂ ਬਸ ਮੇਰੇ ਫਿਰ ਸੱਤ ਅੱਠ ਸੌ ਰੁਪਇਆ ਤਾਂ ਇਹਨੇ ਲਵਾ ਦੇਣਾ ਹੁੰਦਾ, ਮੈਨੂੰ ਖੁਦ ਹੀ ਹੁੰਦਾ, ਕਿਉਂਕਿ ਇਹ ਨਾ ਵੱਡੀਆਂ ਚੀਜ਼ਾਂ ਨੂੰ ਹੱਥ ਪਾਉਣ ਲੱਗੇ ਬੱਚੇ। ਮੈਨੂੰ ਕਹਿੰਦਾ ਸਕੇਟਿੰਗ ਸ਼ੂਜ਼ ਲੈ ਕੇ ਦਿਓ ਜੇ ਮੈਂ ਨਾਲ ਜਾਊਂਗਾ ਤਾਂ। ਹੁਣ ਦੱਸੋ ਵੀ ਉਹ ਪਤਾ ਨਹੀਂ ਕਿੱਥੋਂ ਮਿਲਦੇ ਆ, ਕਿੰਨੇ ਦੇ ਆਉਂਦੇ ਆ, ਮੈਨੂੰ ਤਾਂ ਲੱਗਦਾ ਮਹਿੰਗੇ ਆਉਂਦੇ ਹੋਣੇ ਆ, ਵੀ ਮੇਰੇ ਬਜਟ ਤੋਂ ਬਾਹਰ ਹੈ। ਮੈਂ ਤਾਂ ਇਹਨੂੰ ਕਹਿੰਦੀ ਹੁੰਦੀ ਮੈਂ ਤੈਨੂੰ ਡੇਢ ਦੋ ਸੌ ਤੱਕ ਹੀ ਚੀਜ਼ ਦਵਾ ਸਕਦੀ ਹਾਂ, ਵੀ ਇੰਨੀ ਮੇਰੇ ਕੋਲ ਪੈਸੇ ਨਹੀਂ ਹੁੰਦੇ ਗੇ। ਅਤੇ ਇਹ ਜਾਂ ਕੱਲ੍ਹ ਮੰਗਣ ਮੈਂ ਗਿਆ ਗੱਟੂ, ਉਹ ਵੱਡੇ ਗੱਟੂ ਨਹੀਂ ਹੁੰਦੇ ਗੇ ਲੈ, ਹੁਣ ਉਹ ਸਾਢੇ ਤਿੰਨ ਸੌ, ਚਾਰ ਸੌ ਤੋਂ ਚਾਰ ਸੌ ਤੋਂ ਘੱਟ ਗੱਟੂ ਦਿੰਦਾ ਹੀ ਨਹੀਂ ਸੀਗਾ ਉਹ ਭਾਈ। ਸਾਢੇ ਤਿੰਨ ਸੌ ਤੋਂ ਕਹਿੰਦਾ ਸੀਗਾ, ਚੱਲ ਮੈਂ ਮਸਾਂ ਹੀ ਮੂੰਹ ਜਿਹਾ ਬਣਾ ਕੇ ਕਹਿੰਦਾ ਸੀ ਸਾਢੇ ਤਿੰਨ ਸੌ 'ਚ ਵੀ, ਅਤੇ ਮੈਂ ਤਾਂ ਨਹੀਂ ਇਹਨੂੰ ਲਿਜਾ ਕੇ ਖੁਸ਼ ਹੁੰਦੀ ਹੈਗੀ ਵੀ ਇਹ ਚੀਜ਼ਾਂ ਹੀ ਉਹੋ ਜਿਹੀਆਂ ਮੰਗਦਾ ਹੈਗਾ। ਹਜੇ ਤਾਂ ਪਤਾ ਨਹੀਂ ਕਿਹੜੀਆਂ ਬੋਲਾਂ ਮੰਗੀ ਜਾਂਦਾ ਸੀ, ਵਿੰਡ ਬੋਲ ਅਤੇ ਉਹ ਬੋਲ ਜਿਹੜੀਆਂ ਇਹਦਾ ਮੈਨੂੰ ਹੀ ਨਹੀਂ ਪਤਾ, ਉਹ ਦੁਕਾਨ ਵਾਲੇ ਨੂੰ ਨਹੀਂ ਪਤਾ ਲੱਗ ਰਿਹਾ ਸੀ ਲੈ ਵਿੰਡ ਬੋਲ ਹੁੰਦੀ ਕੀ ਆ। ਉਹ ਪੁੱਛਣ ਲੱਗੇ ਬੱਚਾ ਕਿੱਥੋਂ ਆਇਆ, ਵੀ ਇੱਥੋਂ ਹੀ ਆਇਆ ਹੈਗਾ, ਅਤੇ ਮੈਂ ਕਿਹਾ ਹੈ ਤਾਂ ਭਰਾਵਾ ਅਸੀਂ ਵੀ ਇੱਥੇ ਹੀ ਰਹਿੰਦੇ ਹਾਂ, ਅਤੇ ਵਿੰਡ ਬੋਲ ਦਾ ਨਹੀਂ ਪਤਾ ਸੀ ਅੰਕਲ ਜੀ ਨੂੰ, ਨਵੀਆਂ ਚੀਜ਼ਾਂ ਹੀ ਮੰਗਣ ਬਹਿ ਜਾਂਦੇ ਆ ਹੈ ਨਾ।
ਸਾਡੀ ਸ਼ਾਪਿੰਗ ਤਾਂ ਨਾ ਮੇਰੀ ਮੰਮੀ ਹੋਰੀ ਕਰਦੇ ਹੁੰਦੇ ਸੀ ਜਦੋਂ ਅਸੀਂ ਨਿੱਕੇ ਹੁੰਦੇ ਸੀਗੇ। ਸਾਨੂੰ ਮਤਲਬ ਅਸੀਂ ਪਿੰਡ 'ਚ ਰਹਿੰਦੇ ਸੀ ਤੇ ਸ਼ਹਿਰ 'ਚੋਂ ਜਿਵੇਂ ਚੀਜ਼ ਲੈ ਕੇ ਆਉਂਦੇ ਸੀਗੇ। ਇੱਕ ਵਾਰੀ ਮੈਨੂੰ ਯਾਦ ਹੈ ਨਾ, ਸੈਂਡਲ ਲੈ ਕੇ ਆਏ, ਜਿਹੜੇ ਤਾਂ ਮੇਰੇ ਸੀਗੇ, ਮੇਰੇ ਮੇਚ 'ਤੇ ਲਿਆਏ ਸੀਗੇ ਹੈ ਨਾ, ਉਹ ਨਹੀਂ ਕਿਸੇ ਦੇ ਆਏ। ਮਤਲਬ ਮੇਰੇ ਤੇ ਮੇਰੀ ਸਿਸਟਰ ਦੇ ਬਹੁਤ ਸੋਹਣੇ ਸੈਂਡਲ ਲੈ ਕੇ ਆਏ ਸੀਗੇ, ਉਹ ਥੋੜ੍ਹੀ ਥੋੜ੍ਹੀ ਹੀਲ ਜਿਹੀ ਸੀ, ਮੈਨੂੰ ਯਾਦ ਹੈ। ਤੇ ਮੇਰੀ ਸਿਸਟਰ ਦੇ ਚਮਕਣੇ ਲੈ ਕੇ ਆਏ, ਥੋੜ੍ਹੀ ਜਿਹੀ ਚਮਕ ਜਿਹੀ ਨਹੀਂ ਸ਼ਾਈਨ ਵਾਲੀ ਹੁੰਦੀ, ਮੇਰੀ ਸਿੰਪਲ ਸੀ। ਪਰ ਮੇਰੇ ਜਿਹੜੇ ਸਾਈਜ਼ ਆਏ ਉਹ ਸਿਸਟਰ ਵਾਲਾ, ਮੇਰੀ ਸਿਸਟਰ ਵੱਡੇ ਮੇਰੇ ਤੋਂ, ਉਹਦੇ ਵਾਲਾ ਆਇਆ ਤੇ ਫਿਰ ਉਹਨੂੰ ਦੁਬਾਰਾ ਬਦਲ ਕੇ ਲਿਆਤੇ। ਸਾਡੇ ਘਰੇ ਕੋਈ ਫੰਕਸ਼ਨ ਸੀ, ਪਤਾ ਨਹੀਂ ਪਾਠ ਸੀ, ਪਤਾ ਨਹੀਂ ਮੇਰੀ ਤਾਇਆ ਜੀ ਦੀ ਬੇਟੀਆਂ ਸੀ ਨਾ, ਵੱਡੀਆਂ ਸੀ ਸਾਡੇ ਤੋਂ ਕਾਫੀ, ਉਹਨਾਂ ਦੀ ਮੈਰਿਜ ਸੀ। ਅਸੀਂ ਪਹਿਲੀ ਦੂਜੀ 'ਚ ਸੀ ਜਦੋਂ ਉਹਨਾਂ ਦੇ ਵਿਆਹ ਹੋ ਗਏ ਸੀ, ਉਹ ਤਾਂ ਸਾਡੇ ਤੋਂ ਵੱਡੀਆਂ ਸੀਗੀਆਂ ਤੇ ਉਦੋਂ ਲਿਆਂਦੇ ਸੀ। ਤੇ ਹਾਏ ਮੈਨੂੰ ਇੰਨੇ ਸੋਹਣੇ ਲੱਗਦੇ ਸੀ ਨਾ ਉਹ ਸੈਂਡਲ ਵੀ, ਮਤਲਬ ਆਪਣੇ ਕੋਲ ਕੋਈ ਆਪਸ਼ਨਾਂ ਨਹੀਂ ਹੁੰਦੀਆਂ ਸੀਗੀਆਂ। ਹੁਣ ਤਾਂ ਇਹੀ ਨਾ ਐਪ 'ਤੇ ਵੀ ਦੇਖਦੇ ਰਹਿੰਦੇ ਆ ਵੀ ਆਹ ਆਇਆ ਮੀਸ਼ੋ 'ਤੇ, ਐਮਾਜ਼ੋਨ 'ਤੇ, ਬੱਚੇ ਹੈ ਨਾ ਉਹ ਖੁਦ ਦੇਖਦੇ ਹੈਗੇ ਆ, ਮੰਮਾ ਆਹ ਲੈ ਦਿਓ, ਆਹ ਲੈ ਦਿਓ। ਉਦੋਂ ਕਿਹੜਾ ਪਤਾ ਹੁੰਦਾ ਸੀ, ਉਦੋਂ ਤਾਂ ਐਂ ਹੁੰਦਾ ਸੀ ਵੀ ਇਹੀ ਚੀਜ਼ ਆ ਬਸ ਦੁਨੀਆ 'ਤੇ ਜਿਹੜੀ ਸਾਨੂੰ ਮਿਲ ਗਈ ਆ, ਬਸ ਦੋ ਹੀ ਚੀਜ਼ਾਂ ਸੀ, ਉਹ ਸਾਨੂੰ ਘਰਦਿਆਂ ਨੇ ਲਿਆ ਤੀਆਂ ਹੈ ਨਾ। ਇੱਕ ਅਸੀਂ ਜੈਕਟ ਪਿੱਛੇ ਬਹੁਤ ਰੋਂਦੇ ਸੀ, ਉਹ ਨਾ ਉਹ ਹੁੰਦੀਆਂ ਸੀ ਜੈਕਟ ਬੈਗੀਆਂ, ਉਹ ਬੈਗੀ ਨਾ ਮੇਰੇ ਛੋ ਚਾਚੇ ਦੇ ਬੇਟੇ ਸੀ, ਅਸੀਂ ਜੁਆਇੰਟ ਫੈਮਿਲੀ ਸੀ ਨਾ, ਅਤੇ ਚਾਚੇ ਦੇ ਬੇਟਾ ਮੇਰਾ ਦੋ ਸਾਲ ਛੋਟਾ ਅਤੇ ਉਹ ਮੇਰੇ ਆਉਂਦੀ ਸੀਗੀ, ਉਹਦੇ ਸਾਈਜ਼ ਹੀ ਨਹੀਂ ਆਇਆ ਸੀ ਮੇਚ, ਅਤੇ ਜਿੱਦੇ ਮੈਂ ਕ ਪਾਉਣੀ ਹੈ ਨਾ ਉੱਦਾਂ ਹੀ ਉਹਨੇ ਰੋਣਾ ਵੀ ਇਹ ਮੇਰੀ ਆ, ਬਹੁਤ ਕਲੇਸ਼ ਹੁੰਦਾ ਸੀਗਾ। ਅਤੇ ਉਹ ਹੰਢਾਈ ਵੀ ਮੈਂ, ਪਰ ਹੰਢਾਈ ਛੁਪ ਛੁਪ ਕਰਕੇ, ਛੁਪ ਕੇ। ਦੇਖੋ ਇੰਨਾ ਹੁੰਦਾ ਸੀ ਅੱਗੇ ਇੱਕ ਦੋ ਹੀ ਚੀਜ਼ਾਂ ਹੁੰਦੀਆਂ ਸੀਗੀਆਂ ਅਤੇ ਉਹ ਵੀ ਅਸੀਂ ਪੇਟੀਆਂ 'ਚ ਰੱਖੀਆਂ ਹੁੰਦੀਆਂ ਸੀਗੀਆਂ ਸਾਡੇ, ਬਸ ਕੋਈ ਨਹੀਂ ਹੁੰਦਾ ਸੀ ਇਸ਼ੂ ਵੀ ਬਲ ਪਏ ਆ ਕਿਸੇ ਦੇ। ਉਦੋਂ ਨਾ ਪਾਠ ਬਹੁਤ ਖੁਲ੍ਹਾਉਂਦੇ ਹੁੰਦੇ ਸੀ ਇੱਥੇ ਤੇ ਅਸੀਂ ਉਵੇਂ ਹੀ ਪਾ ਕੇ ਚਲੇ ਜਾਂਦੇ ਹੁੰਦੇ ਸੀਗੇ ਹੈ ਨਾ। ਲਓ ਜੀ, ਇੱਥੇ ਆਪਾਂ ਕਰ ਲਈ ਹੈਗੀ ਤਿਆਰੀ ਤੇ ਆਪਾਂ ਵੀ ਜਾਣਾ ਹੈਗਾ ਕੱਲ੍ਹ ਨੂੰ।